ਤੇ ਫਰੰਦੀਪੁਰ ਕੇ ਗੋਪੀ ਦਾ ਚੇਲਾ ਬਣਾਉਂਦਾ ਮੇਲਾ ਏਕਮ ਫਤਾਹਪੁਰ ਗਿਆ, ਬੱਲੇ ਬੱਲੇ ਕਰਵਾ ਗਿਆ।
ਜੋਗਿਆਂ ਦੇ ਝੰਡੇ ਚੇਲੇ ਨੂੰ ਜਾਂ ਕਹਿ ਦੇ ਫਰੰਦੀਪੁਰੀਏ ਨੂੰ, ਫਿਰ ਟੱਕਰ ਸਿਰੇ ਦੀ। ਬੱਲੇ ਬੱਲੇ ਬੱਲੇ। ਆ ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰੱਕ ਮੁੱਦਾ ਹੋ ਗਿਆ। ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰੱਕ। ਆ ਦਿੱਤੇ ਫੱਟੇ ਚੱਕ, ਆ ਦਿੱਤਾ ਕੱਟਾਂ।
ਮਾੜੀ ਇਹਨੂੰ ਗਏ ਜਿੱਥੇ ਕਲੀ ਪੈਣ ਵਾਲੀ ਲਾਈਨ ਛੱਡ ਦਿਓ ਮੇਰੇ ਵੀਰ, ਬਹੁਤ ਬਹੁਤ ਧੰਨਵਾਦ।
ਬਹਿ ਜਾਓ ਬਾਈ, ਭਰਾ ਬਣ ਕੇ ਦੋਵਾਂ ਮਹਿਲਾਵਾਂ ਨੂੰ ਮੇਰੀ ਬੇਨਤੀ ਵੀ ਬਹਿ ਜਾਓ, ਹੱਥ ਬੰਨ ਕੇ ਬੇਨਤੀ ਥੱਲੇ। ਕੱਟਾਂ ਵਾਲੇ ਦੀ ਰੇਡ ਪੈ ਰਹੀ ਹੈ। ਏ ਕੱਟਾਂ ਵਾਲਾ ਥੱਬੇ ਥੱਬੇ ਦੇ ਆ ਲੱਗ ਗਿਆ, ਆ ਲੱਗ ਗਿਆ Gopi Frandipuria. ਬਣ ਗਈ ਗੱਲ, ਆ ਬਣ ਗਈ ਗੱਲ, ਆ ਬਣ ਗਈ ਗੱਲ। ਆ ਮੇਲਾ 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 ਸਭਰਾਵਾਂ ਦਾ। ਇੱਥੇ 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 ਟੱਕਰ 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 ਟੱਕਰ। ਓਏ ਇੱਕ ਮੇਲਾ ਸਭਰਾਵਾਂ ਦਾ, ਮੇਲਾ ਸਭਰਾਵਾਂ ਦਾ। ਅਚੀ ਉੱਪਰ, ਅਚੀ ਉੱਪਰ। ਆ ਬੱਲੇ ਬੱਲੇ, ਆ ਬੱਲੇ ਬੱਲੇ। ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ।
ਏ
ਇੱਥੇ ਬੱਲੇ ਬੱਲੇ ਬੱਲੇ।
ਇੱਥੇ ਬੂਟਾ ਕਹਿੰਦਾ ਘੜੇ ਤੋਂ ਕੌਲਾ ਚੱਕਿਆ ਗਿਆ।
ਹਾਂ, ਤੇ ਜੱਫੇ ਦਾ Frandipuria ਲੱਗ ਗਿਆ।
ਫਰੰਦੀਪੁਰ ਗੋਪੀ ਗੋਪੀ
ਇਹ ਆ ਚੱਕ, ਆ ਚੱਕ, ਵੇਖਿਓ ਵੇਖਿਓ ਵੇਖਿਓ। ਚਾਰ ਮੱਲ ਚੋਟੀ ਦੇ ਨੇ। ਇਹ ਮੋਹਿਤ ਹੈ ਢਿਲਵਾਂ ਵਾਲਾ, ਸਾਹਮਣੇ ਕਬੱਡੀ ਪਾ ਰਿਹਾ ਫਤਾਹਪੁਰੀਆ। ਤੈਨੂੰ ਚਾਹਣ ਵਾਲੇ ਬੜੇ ਨੇ ਜਿਹੜੇ ਜਿਹੜੇ ਇੱਕ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਫਤਾਹਪੁਰੀਆ
ਏ Frandipuria, ਫਰੰਦੀਪੁਰੀਆ।
ਇੱਧਰ ਇੱਧਰ ਬਾਅਦ ਚ ਕਰਾਂਗੇ ਗੱਲ, ਬਾਅਦ ਚ ਕਰਾਂਗੇ ਗੱਲ, ਬਾਅਦ ਚ ਕਰਾਂਗੇ ਗੱਲ। ਹੁਣ ਲਿਖਦੇ ਵੇਖਿਓ, ਮੱਲ ਭੜਦੇ ਵੇਖਿਓ। ਮੇਰੇ ਰੱਬਾ, ਆਹ ਲੈ ਗਿਆ ਧੱਕੇ, ਆਹ ਕਰਾ ਗਿਆ ਬੱਲੇ ਬੱਲੇ। ਹਾਂ, ਨੰਬਰ
ਉਸਤਾਦ ਜੀ, ਇੱਕ ਕਰ ਦਿਓ ਦਿਲ ਜਲੇ ਫੇਰ ਬਣਨੀ ਹੈ। ਤੇਰੇ ਨਾਲ ਮੁਕਾਬਲਾ ਹੋ ਜਾਏ ਤੇ ਗੱਲ ਫੇਰ ਬਣਨੀ ਹੈ। ਜੋਗੇ ਵਾਲੀਆ ਉਹ ਕਰਦਾ ਮੁਕਾਬਲਾ, ਜੋਗੇ ਵਾਲੀਆ, ਜੋਗੇ ਵਾਲੀਆ। ਕਬੱਡੀ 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 ਕਬੱਡੀ।
ਆਓ ਸਿਰਾ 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 ਸਿਰਾ। ਕੋਈ ਨਹੀਂ ਮੱਲਾ ਹੈ।